ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਅਨੋਖੀ ਗੱਲ ਦੱਸਦੇ ਹਾਂ। ਇਹ ਜੀ ਬੋਹੜ ਦੀ ਦਾਹੜੀ, ਜਿਹਨੂੰ ਕਹਿ ਦਿੰਦੇ ਆ ਬੋਹੜ ਦੀ ਦਾਹੜੀ। ਇਹ ਬਹੁਤ ਪੁਰਾਣਾ ਰੁੱਖ ਆ ਆਪਣਾ ਬੋਹੜ। ਬਹੁਤ ਵਧੀਆ ਠੰਡੀਆਂ ਛਾਵਾਂ ਹੁੰਦੀਆਂ ਇਹਦੀਆਂ। ਇਹ ਤੁਹਾਨੂੰ ਸਾਰੀ ਬਾਅਦ ਚ ਗੱਲ ਦਿਖਾਉਂਦੇ ਆ। ਵੇਖੋ, ਪੁਰਾਣੇ ਸਮਿਆਂ ਦੇ ਵਿੱਚ ਨਾ ਖੂਹ ਹੁੰਦੇ ਸੀ ਆਪਣਾ, ਜਿਸ ਤਰ੍ਹਾਂ ਖੂਹ ਆ। ਵੇਖੋ, ਪਿੱਪਲ ਤੇ ਬੋਹੜ ਦਾ ਬਹੁਤ ਰਿਸ਼ਤਾ ਹੁੰਦਾ ਸੀ। ਆਹ ਪਿੱਪਲ ਜੀ ਜਿਹੜਾ ਹੁਣ ਪੱਤੇ ਦਿਸ ਰਹੇ ਆ ਪੀਲੇ ਪੀਲੇ, ਤੇ ਆਹ ਬੋਹੜ ਆ। ਇਹ ਇੱਕ ਦੂਜੇ ਦੇ ਵਿੱਚ ਵੀ ਉੱਗ ਪੈਂਦੇ ਸੀ ਇਕੱਠੇ। ਇਹ ਜਿਹੜਾ ਬੋਹੜ ਹੈ ਨਾ, ਬਹੁਤ ਪੁਰਾਣਾ ਵਾ, ਲਗਭਗ 100 ਸਾਲ ਤੱਕ ਦਾ ਇਹਦਾ ਹੈਗੀ ਹਿਸਟਰੀ। 2-4 ਸਾਲ ਪਹਿਲਾਂ ਦਾ ਹੋਊ, 100 ਸਾਲ ਤੋਂ ਉੱਪਰ, ਕਿਉਂਕਿ 100 ਸਾਲ ਦਾ ਤੇ ਹੁਣ ਸਾਡਾ ਬਾਪੂ ਹੋਣਾ ਸੀ ਹੁੰਦਾ, ਤੇ ਉਦੋਂ ਹੋਊਗਾ ਉਹ 10-5 ਸਾਲਾਂ, 15 ਸਾਲਾਂ ਦਾ ਜਦੋਂ ਇਹਨੇ ਬੋਹੜ ਲਾਇਆ, ਤੇ 100 ਸਾਲ ਤੋਂ ਫਿਰ ਉੱਪਰ ਹੀ ਹੋਊਗਾ ਬੋਹੜ। ਤੇ ਇਹ ਵੇਖੋ, ਆਖਦੇ ਨਾ ਠੰਡੀਆਂ ਛਾਵਾਂ ਬੋਹੜ ਦੀਆਂ। ਇੱਥੇ ਖੂਹ ਹੁੰਦਾ ਸੀ, ਆਂਹਦੇ ਪੁਰਾਣਾ ਖੂਹ ਸੀ ਹਿਸਟਰੀ, ਖੂਹਾਂ ਨਾਲ ਪਾਣੀ ਨਿਕਲਦਾ ਹੁੰਦਾ ਸੀ। ਤੇ ਗੱਲਾਂ ਤੇ ਅਲੋਕਾਰ ਸੀ। ਚਲੋ ਹੁਣ ਤੇ ਸੱਭਿਆਚਾਰਕ ਵੱਖਰਾ ਬਣ ਗਿਆ, ਲੋਕ ਦੂਰ ਦੂਰ ਰੁੱਖ, ਪਹਾੜ, ਜੰਗਲ ਵੇਖਣ ਜਾਂਦੇ ਆ। ਆਹ ਕਿਸੇ ਚੀਜ਼ ਤੋਂ ਕਿਤੇ ਘੱਟ ਆ? ਵੇਖੋ ਜੀ, ਅਲੋਕਾਰ ਚੀਜ਼ ਆ। ਆਹ ਵੇਖੋ ਜੀ, ਤੁਹਾਨੂੰ ਵਿਖਾਉਂਦੇ ਆ। ਇਹਨੂੰ ਆਂਹਦੇ ਆ ਜੀ ਆਪਣਾ ਬੋਹੜ ਦੀ ਦਾਹੜੀ। ਵੈਸੇ ਤੇ ਸੁਣਿਆ ਵੀ ਬੜੀਆਂ ਦਵਾਈਆਂ 'ਚ ਵੀ ਕੰਮ ਆਉਂਦੀ ਏ, ਇਹਦੇ ਵਿੱਚੋਂ ਦੁੱਧ ਨਿਕਲਦਾ ਵਾ, ਪਰ ਆਪਣੇ ਲੋਕਾਂ ਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ ਗਾ। ਜਿਹੜੇ ਜਾਂਗਲੀ ਲੋਕ ਆ, ਜੰਗਲਾਂ ਵਾਲੇ, ਉਹਨਾਂ ਨੂੰ ਜ਼ਿਆਦਾ ਪਤਾ ਵਾ। ਉਹ ਰੁੱਖਾਂ ਤੋਂ ਬਹੁਤ ਦਵਾਈਆਂ ਪੈਦਾ ਕਰਦੇ ਆ। ਆਹ ਵੇਖੋ, ਹਰ ਇੱਕ ਤਰ੍ਹਾਂ ਦੀ ਕਿੰਨੀ ਪਲਾਂਟੇਸ਼ਨ ਆ ਥੱਲੇ। ਹਰ ਇੱਕ ਚੀਜ਼ ਦੇ ਵਿੱਚ ਕੋਈ ਨਾ ਕੋਈ ਅਸਰ ਆ। ਪਰ ਖਾਸ ਕਰਕੇ ਜਿਹੜੀ ਅੱਜ ਤੁਹਾਨੂੰ ਚੀਜ਼ ਵਿਖਾ ਰਿਹਾ ਨਾ, ਉਹ ਇਹੋ ਵਿਖਾ ਰਿਹਾ ਵੀ ਬੋਹੜ ਦੀ ਦਾਹੜੀ। ਇਹ ਵੀ ਇੱਕ ਕਿੱਡੀ ਅਜੀਬੋ ਗਰੀਬ ਗੱਲ ਆ, ਜਦੋਂ ਇਹ ਵੱਡਾ ਹੋ ਜਾਂਦਾ ਵਾ, ਬਜ਼ੁਰਗ ਹੋ ਜਾਂਦਾ ਵਾ, ਤੇ ਇਹਨੂੰ ਦਾਹੜੀ ਨਿਕਲ ਆਉਂਦੀ, ਦਾਹੜੀ ਵੀ ਥੱਲੇ ਲੱਗ ਜਾਂਦੀ ਆ, ਉਹ ਵੀ ਸਪੋਰਟ ਦਿੰਦੀ, ਜ਼ਮੀਨ ਦੇ ਵਿੱਚ ਲੱਗੀ ਆ। ਆਹ ਵੇਖੋ ਜੀ, ਜ਼ਮੀਨ ਦੇ ਵਿੱਚ ਲੱਗੀ ਆ ਤੇ ਉਹ ਵੀ ਫੇਰ ਥੱਲਿਓਂ ਕੰਮ ਕਰਨ ਡੈ ਪੈਂਦੀ ਸਪੋਰਟਾਂ ਦਾ। ਆਹ ਵੇਖੋ, ਆਹ ਇੱਕ ਵੱਡਾ ਦਾਹੜੀ ਦਾ ਤਣਾ ਨਿਕਲ ਗਿਆ, ਜਿਸ ਤਰ੍ਹਾਂ ਫੇਰ ਇੱਕ ਸਪੋਰਟ ਬਣ ਗਈ ਆ, ਕੁਦਰਤ ਦੇ ਰੰਗ। ਆਹ ਵੇਖੋ ਜੀ, ਤੁਹਾਨੂੰ ਪੂਰਾ ਵਿਖਾਉਂਦੇ ਆ। ਆਹਾ, ਕਿਆ ਕਮਾਲ ਆ, ਕੁਦਰਤ ਦੇ ਰੰਗ ਆ ਜੀ। ਬਹੁਤ ਵੱਡਾ ਵਾ ਇਹ ਬੋਹੜ, ਇਸ ਤਰ੍ਹਾਂ ਪਤਾ ਨਹੀਂ ਲੱਗ ਰਿਹਾ, ਪਰ ਇਹ ਇਕੱਠੇ ਵਿੱਚ ਹੋ ਜਾਂਦੇ। ਵੇਖੋ, ਕਿੱਡਾ ਹੀ ਵੱਡਾ ਇਹਦਾ ਮੁੱਢ ਆ। ਇਹ ਵੀ ਇੱਕ ਹਿਸਾਬ ਨਾਲ ਭਗਤੀ ਕੀਤੀ ਇਹਨਾਂ ਰੁੱਖਾਂ ਨੇ ਵੀ, ਜਿਹੜੇ ਐਡੇ ਐਡੇ ਆ। ਆਹ ਵੇਖੋ, ਤੁਹਾਨੂੰ ਪਿੱਛੋਂ ਵਿਖਾਉਂਦੇ ਥੋੜ੍ਹਾ ਜਿਹਾ, ਸਾਰਾ ਪਿੱਛੋਂ ਵਿਖਾਉਂਦੇ ਆ ਜੀ। ਵੇਖੋ, ਹਨੇਰੀਆਂ ਨਾਲ ਕਈ ਵਾਰ ਇਹਦੇ ਟਾਹਣੇ ਟੁੱਟ ਵੀ ਗਏ ਆ, ਪਰ ਫਿਰ ਵੀ ਬੜੀ ਕਿਰਪਾ ਹੁੰਦੀ, ਬਹੁਤ ਸਖਤ ਹੁੰਦੇ ਆ, ਬਚੇ ਰਹਿੰਦੇ ਆ ਬੋਹੜ। ਬੋਹੜ ਬਹੁਤ ਘੱਟ ਰਹਿ ਗਏ ਪੁਰਾਣੇ ਹੁਣ, ਕਈ ਤੇ ਪੁੱਟੇ ਗਏ ਆ ਹਨੇਰੀਆਂ ਨਾਲ, ਲਾਗੇ ਮਿੱਟੀ ਘੱਟ ਰਹਿ ਗਈ ਆ ਜਾਂ ਕਈਆਂ ਨੇ ਪਟਾ ਦਿੱਤੇ ਆ। ਪਰ ਇਹ ਆ ਪੁਰਾਣਾ ਖੂਹ, ਇਹਨੂੰ ਆਂਹਦੇ ਆ ਖੂਹ, ਖੂਹ ਦਿਆਲ ਸਿੰਘ ਵਾਲਾ। ਇੱਕ ਸਾਡਾ ਪਿੱਛੇ ਵੱਜਦਾ ਸੀ, ਇਹ ਵੀ ਆਪਣੇ ਸਾਡੇ ਟੱਬਰ ਦਾ ਹੀ ਆ ਖੂਹ, ਆਪਣਾ ਸਮਰਾ ਪਰਿਵਾਰ, ਪੁਰਾਣਾ ਖੂਹ ਆ ਜੀ। ਆਹ ਵੇਖੋ, ਕਮਾਲ ਦੀ ਗੱਲ ਆ ਹਿਸਟਰੀ ਬੋਹੜ ਦੀ, ਕਿੱਡਾ ਵਧੀਆ ਵਾ, ਕਿੰਨਾ ਹੀ ਫਾਇਦਾ ਹੋਊਗਾ ਇਹਦਾ, ਕਿੰਨੇ ਜਾਨਵਰ ਰਹਿੰਦੇ ਇੱਥੇ। ਠੰਡੀਆਂ ਛਾਵਾਂ ਬੋਹੜ ਦੀਆਂ, ਆਂਹਦੇ ਨਾ ਮਾਵਾਂ ਠੰਡੀਆਂ ਛਾਵਾਂ, ਤੇ ਗੱਲ ਇਹ ਆ ਵੀ ਮਾਵਾਂ ਠੰਡੀਆਂ ਛਾਵਾਂ ਤੇ ਬੋਹੜ ਵੀ ਕਿਸੇ ਤੋਂ ਘੱਟ ਨਹੀਂ, ਇਹ ਵੀ ਪਿਓ ਹੀ ਆ ਇੱਕ ਹਿਸਾਬ ਨਾਲ। ਇਹਦੀਆਂ ਵੀ ਬਹੁਤ ਠੰਡੀਆਂ ਛਾਵਾਂ ਵਾ।
ਆਹ ਵੇਖੋ ਜੀ, ਤੁਹਾਨੂੰ ਖਾਸ ਚੀਜ਼ ਤੇ ਇਹੋ ਦਿਖਾਉਣੀ ਸੀ ਬੋਹੜ ਦੀ ਦਾਹੜੀ ਦੀ ਹਿਸਟਰੀ, ਬੋਹੜ ਦੀ ਦਾਹੜੀ ਦੀ। ਵੇਖੋ ਜੀ, ਕਮਾਲ ਹੈ ਜੀ। ਧੰਨਵਾਦ ਆਪ ਜੀ ਸਾਰਿਆਂ ਦਾ, ਧੰਨਵਾਦ।